ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਆਸ ਕਰਦੇ ਕਿ ਤੁਸੀਂ ਸਾਰੇ ਠੀਕ ਹੋਵੋਗੇ, ਮਹਾਰਾਜ ਚੜ੍ਹਦੀ ਕਲਾ ਵਿੱਚ ਰੱਖੇ। ਤੇ ਆਇਓ ਦੋਸਤੋ, ਤੁਹਾਡੇ ਵਾਸਤੇ ਇੱਕ ਨਵੀਂ ਵੀਡੀਓ ਹੋਰ ਲੈ ਕੇ ਆਏ ਆ। ਇਹ ਆ ਪੁਲ ਬਠਿੰਡਾ ਹਾਈਵੇ ਹਰੀਕੇ ਸਤਲੁਜ ਦਰਿਆ ਦੇ ਉੱਤੇ ਬਣਿਆ ਜਿਹੜਾ ਨਿਊ। ਤੇ ਅੱਗੇ ਚੱਲ ਕੇ ਆਪਾਂ ਤੁਹਾਨੂੰ ਵਿਖਾਵਾਂਗੇ ਵੀ ਜਿਹੜਾ ਇਹ ਨਹਿਰਾਂ ਤੇ ਜਿਹੜੇ ਉਹ ਢਾਬੇ ਬਣੇ ਸੀ, ਉਹ ਪ੍ਰਸ਼ਾਸਨ ਵੱਲੋਂ ਜਿਹੜੇ ਆ ਉਹ ਸਾਰੇ ਹੀ ਚੁਕਾ ਦਿੱਤੇ ਗਏ ਆ, ਕਿਉਂਕਿ ਅੱਗੇ ਜਿਹੜਾ ਕੋਈ ਵੀ ਇਧਰੋਂ ਮੋਗਾ, ਜੀਰਾ, ਫਰੀਦਕੋਟ, ਫਿਰੋਜ਼ਪੁਰ ਵੱਲੋਂ ਆਉਂਦੇ ਸੀ ਜਾਂ ਇਧਰੋਂ ਅੰਮ੍ਰਿਤਸਰ ਵੱਲੋਂ ਆਉਂਦੇ ਤੇ ਇੱਥੇ ਆ ਕੇ ਆਪਣਾ ਚਾਹ ਪਾਣੀ, ਜਾਂ ਕੋਈ ਟੂਰਿਸਟ ਆਉਂਦਾ ਸੀ ਤੇ ਉੱਥੇ ਜਿਹੜਾ ਆਪਣਾ ਦਸ ਮਿੰਟ ਰੈਸਟ ਕਰਦੇ, ਬ੍ਰੇਕ ਕਰ ਲੈਂਦੇ, ਨਾਲੇ ਆਪਣਾ ਚਾਹ ਪਾਣੀ ਪੀ ਲੈਂਦੇ ਸੀ। ਉਹ ਜਿਹੜਾ ਹੁਣ ਸਾਰੇ ਜਗ੍ਹਾ ਵਾ ਉਹ ਚੁਕਾ ਦਿੱਤੀ ਗਈ ਆ, ਕਿਉਂਕਿ ਇੱਥੇ ਰਸ਼ ਬਹੁਤ ਪੈ ਜਾਂਦਾ ਸੀ ਤੇ ਜਾਮ ਲੱਗ ਜਾਂਦਾ ਸੀ। ਇਸ ਕਰਕੇ ਉਹ ਸਾਰੀਆਂ ਦੁਕਾਨਾਂ ਜਿਹੜੀਆਂ ਹਟਾ ਦਿੱਤੀਆਂ ਗਈਆਂ ਵਾ। ਤੇ ਆਜੋ ਤੁਹਾਨੂੰ ਅੱਗੇ ਚੱਲ ਕੇ ਆਪਾਂ ਵਿਖਾਵਾਂਗੇ ਉਹ ਸਾਰਾ ਏਰੀਆ। ਤੇ ਇਸ ਜਗ੍ਹਾ ਦੇ ਉੱਪਰ ਜਿਹੜੇ ਬਣੇ ਸੀ ਉਹ ਹੋਟਲ ਵਗੈਰਾ, ਜਿੱਥੇ ਆਪਣੇ ਆਉਂਦੇ ਜਾਂਦੇ ਰਾਹੀ ਜਿਹੜੇ ਉਹ ਆਪਣੇ ਠਹਿਰ ਕੇ ਚਾਹ ਪਾਣੀ ਪੀਂਦੇ ਸੀ ਜਿਹੜੇ। ਤੇ ਹੁਣ ਦੇਖੋ ਇਹ ਜਿਹੜਾ ਸਾਰੇ ਢਾਹ ਦਿੱਤੇ ਗਏ ਨੇ। ਹੁਣ ਆ ਬਸ ਇੱਕ ਦੋ ਹੀ ਰਹਿ ਗਏ ਆ। ਤੇ ਇਹ ਨਹਿਰ ਆ ਜਿਹੜੀ ਜਾਂਦੀ ਆ। ਤੇ ਇੱਥੋਂ ਇਹਦੇ ਨਾਲ ਹੀ ਪੁਲ ਦੇ ਅਗਲੇ ਪਾਸੇ ਹਵੇਲੀ ਵੀ ਆ ਤੇ ਹੋਟਲ ਵੀ ਹੈਗੇ ਆ। ਇਹ ਰਹਿ ਗਏ ਆ, ਕਿਉਂਕਿ ਇਹ ਏਰੀਆ ਇੱਥੇ ਖੁੱਲ੍ਹਾ ਪੈ ਜਾਂਦਾ, ਤਾਂ ਕਰਕੇ ਉੱਥੇ ਭੀੜ ਜ਼ਿਆਦਾ ਰਹਿੰਦੀ। ਇੱਕ ਨਹਿਰ ਇਹ ਆ ਗਈ। ਇਹ ਜਿਹੜੇ ਆ ਨਵਾਂ ਪੁਲ ਬਣਿਆ ਵਾ। ਤੇ ਆ ਜਾਓ ਅੱਗੇ ਚੱਲ ਕੇ ਤੁਹਾਨੂੰ ਵਿਖਾਉਣੇ ਜਿਹੜੀ ਹਵੇਲੀ ਵੀ ਆ ਤੇ ਹੋਟਲ ਵੀ। ਖਤਮ ਹੁੰਦੀ ਆ ਤੇ ਨਾਲ ਹੀ ਜਿਹੜੇ ਆ ਉਹ ਹੋਟਲ ਸ਼ੁਰੂ ਹੋ ਜਾਂਦੇ ਆ। ਆਵੇ ਇੱਥੇ ਆਪਣੇ ਸਿਕਿਉਰਟੀ ਵਾਲੇ ਵੀਰ ਵੀ ਜਿਹੜੇ ਖਲੋਤੇ ਹੁੰਦੇ, ਆਵਾਜ਼ਾਂ ਮਾਰਦੇ ਹੁੰਦੇ ਆ। ਆਹ ਦੇਖੋ, ਇਹ ਰੈਸਟੋਰੈਂਟ ਨੇ ਇੱਥੇ, ਬਹੁਤ ਵਧੀਆ ਰੈਸਟੋਰੈਂਟ ਹੈ। ਖਾਣਾ ਖੂਣਾ ਵੀ ਜਿਹੜਾ ਵਧੀਆ ਮਿਲਦਾ ਵਾ ਇੱਥੇ। ਤੇ ਆ ਵੀ ਰੈਸਟੋਰੈਂਟ ਹੀ ਆ, ਪੰਜਾਬੀ ਪੰਜਾਬੀ ਢਾਬਾ ਹੈ। ਤੇ ਅੱਗੇ ਚੱਲ ਕੇ ਤੁਹਾਨੂੰ ਵਿਖਾਉਣੇ ਆ ਵੀ ਆ ਵੀ ਹਵੇਲੀ ਦਾ ਬੋਰਡ ਲੱਗਾ, ਨਾਲ ਹੀ ਹਵੇਲੀ ਹੈ। ਬਹੁਤ ਵਧੀਆ ਖਾਣਾ ਜਿਹੜਾ ਇੱਥੇ ਉਹ ਤਕਰੀਬਨ ਵੈਸ਼ਨੂੰ ਆ, ਸਾਰਾ ਕੁਝ ਮਿਲਦਾ ਵਾ। ਇਹ ਹਵੇਲੀ ਆ ਗਈ, ਇਹ ਹਵੇ ਨਾਲ ਹੀ ਪੈ ਜਾਂਦੀ ਆ। ਆਹ ਸਟੈਚੂ ਵੀ ਇਹਨਾਂ ਲਾਇਆ ਜਿਹੜਾ ਆਵਾਜ਼ਾਂ ਮਾਰਦਾ। ਤੇ ਇਹ ਜੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ Facebook page ਨੂੰ ਫੋਲੋ ਵੀ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।